ਪੁੱਤ ਨੂੰ ਦੁਕਾਨ ਤੋਂ beer ਖਰੀਦਦਾ ਦੇਖ ਕੇ ਪਿਓ ਨੇ ਖੋਹ ਲਈ ਚੱਪਲ, ਅੱਗੇ ਕੀ ਹੋਇਆ ਇਹ ਜਾਣਨ ਲਈ ਦੇਖੋ ਲਾਈਵ ਵੀਡੀਓ। ਇਹ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਜੇਕਰ ਤੁਸੀਂ beer ਖਰੀਦਦੇ ਹੋ ਤੇ ਪਿੱਛੋਂ ਤੁਹਾਡਾ ਪਿਓ ਆ ਕੇ ਤੁਹਾਨੂੰ ਫੜ ਲਵੇ ਤਾਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਵੇਗਾ। ਇਹ ਸਭ ਸੋਚਣਾ ਵੀ ਇੱਕ ਬਹੁਤ ਹੀ ਖਤਰਨਾਕ ਜਿਹਾ ਲੱਗਦਾ ਹੈ, ਪਰ ਅਜਿਹਾ ਹੀ ਕੁਝ harayana ਦੇ ਇੱਕ ਲੜਕੇ ਨਾਲ ਹੋਇਆ ਹੈ ਜੋ beer ਲੈਣ ਲਈ ਸ਼ਰਾਬ ਦੀ ਦੁਕਾਨ ਤੇ ਖੜਾ ਸੀ। ਅਚਾਨਕ ਉਸ ਦਾ ਪਿਤਾ ਉਸ ਦੁਕਾਨ ਤੇ ਪਹੁੰਚ ਗਿਆ ਅਤੇ ਉਸਨੇ ਲੜਕੇ ਨੂੰ beer ਦੀ ਬੋਤਲ ਖਰੀਦਦਿਆਂ ਦੇਖਿਆ। ਅੱਗੇ ਕੀ ਹੋਇਆ ਇਹ ਵੀਡੀਓ 'ਚ ਦੇਖ ਕੇ ਤੁਹਾਡਾ ਹਾਸਾ ਵੀ ਨਹੀਂ ਰੁਕੇਗਾ। ਵੀਡੀਓ ਪੋਸਟ ਕਰਦੇ ਹੋਏ ਕਿਹਾ ਗਿਆ ਹੈ ਕਿ ਇਹ ਹਰਿਆਣਵੀ ਪਿਤਾ ਨੇ ਆਪਣੇ ਬੇਟੇ ਨੂੰ ਠੇਕੇ ਤੋਂ beer ਖਰੀਦਦੇ ਹੋਏ ਦੇਖਿਆ। ਇਸ ਤੋਂ ਬਾਅਦ ਉਸਨੇ ਆਪਣੀਆਂ ਚੱਪਲਾਂ ਕੱਢ ਲਈਆਂ ਅਤੇ ਆਪਣੇ ਬੇਟੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਠੇਕੇ ਤੇ ਹੀ ਲੜਕੇ ਦਾ ਪਿਤਾ ਆਪਣੇ ਬੇਟੇ ਨੂੰ ਚੱਪਲਾਂ ਨਾਲ ਕੁੱਟ ਰਿਹਾ ਹੈ। ਲੜਕਾ ਵੀ ਹੱਥ ਵਿੱਚ beer the can ਫੜ ਕੇ ਕਹਿ ਰਿਹਾ ਹੈ ਕਿ ਪਾਪਾ, ਇਹ ਮੇਰਾ ਨਹੀਂ ਹੈ, ਪਰ ਉਸਦੇ ਪਿਤਾ ਉਸਦੀ ਇੱਕ ਵੀ ਨਹੀਂ ਸੁਣਦੇ। ਉਹਨਾਂ ਦਾ ਬੇਟਾ ਕਹਿ ਰਿਹਾ ਹੈ ਕਿ ਇਹ ਮੇਰਾ ਨਹੀਂ, ਇਹ ਮੇਰੇ ਕਿਸੇ ਦੋਸਤ ਦਾ ਹੈ, ਉਸਨੇ ਮੇਰੇ ਤੋਂ ਮੰਗਵਾਇਆ ਹੈ, ਮੈਂ ਤਾਂ ਪੀਂਦਾ ਹੀ ਨਹੀਂ। ਪਰ ਉਸਦਾ ਪਿਤਾ ਉਸਦੀ ਕੋਈ ਵੀ ਗੱਲ ਨਹੀਂ ਸੁਣ ਰਿਹਾ ਹੈ। ਉਸਦਾ ਬੇਟਾ ਕਹਿ ਰਿਹਾ ਹੈ ਕਿ ਹਰ ਕੋਈ ਸਾਡੇ ਵੱਲ ਹੀ ਦੇਖ ਰਿਹਾ ਹੈ। ਲੋਕਾਂ ਨੇ ਵੀਡੀਓ ਦੇਖ ਕੇ ਕਿਹਾ, ਇਹ ਹੈ ਅਸਲੀ ਪਿਤਾ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਧੂਮ ਮਚਾ ਰਹੀ ਹੈ। ਲੋਕ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰ ਰਹੇ ਹਨ। ਵੀਡੀਓ ਦੇਖਣ ਤੋਂ ਬਾਅਦ ਇੱਕ ਯੂਜ਼ਰ ਨੇ ਕਮੈਂਟ ਕਰਦੇ ਹੋਏ ਕਿਹਾ ਹੈ, ਉਸ ਮੁੰਡੇ ਨੂੰ ਦੇਖੋ ਜੋ ਇੰਨੇ ਲੋਕਾਂ ਸਾਹਮਣੇ ਕੁੱਟੇ ਜਾਣ ਦੇ ਬਾਵਜੂਦ ਨਾ ਤਾਂ ਆਪਣੇ ਪਿਤਾ ਤੇ ਰੌਲਾ ਪਾਉਂਦਾ ਹੈ ਅਤੇ ਨਾ ਹੀ ਮਨੁੱਖੀ ਅਧਿਕਾਰਾਂ ਦੇ ਬਕਵਾਸ ਕਰਦਾ ਹੈ। ਉਸ ਦੇ ਦਿਮਾਗ ਵਿੱਚ ਅਜੇ ਵੀ ਇੱਕ ਹੀ ਗੱਲ ਹੈ, ਉਹ ਪਿਤਾ ਹੈ, ਉਹ ਮਾਰ ਸਕਦਾ ਹੈ। ਦੂਜੇ ਨੇ ਲਿਖਿਆ, ਅੰਕਲ ਬਹੁਤ ਸਹੀ ਕਰ ਰਹੇ ਹਨ, ਉਹ ਆਪਣੇ ਬੇਟੇ ਨੂੰ ਗਲਤ ਰਸਤੇ ਤੇ ਜਾਣ ਤੋਂ ਰੋਕ ਰਹੇ ਹਨ। ਇੱਕ ਦਿਨ ਇਹ ਲੜਕਾ ਆਪ ਹੀ ਆਪਣੇ ਪਿਤਾ ਦੀ ਕੁੱਟ ਨੂੰ ਯਾਦ ਕਰੇਗਾ। Bureau report, G K R T V. ਪੁੱਤ ਨੂੰ ਦੁਕਾਨ ਤੋਂ beer ਖਰੀਦਦਾ ਦੇਖ ਕੇ ਪਿਓ ਨੇ ਖੋਹ ਲਈ ਚੱਪਲ, ਅੱਗੇ ਕੀ ਹੋਇਆ ਇਹ ਜਾਣਨ ਲਈ ਦੇਖੋ ਲਾਈਵ ਵੀਡੀਓ। ਇਹ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਜੇਕਰ ਤੁਸੀਂ beer ਖਰੀਦਦੇ ਹੋ ਤੇ ਪਿੱਛੋਂ ਤੁਹਾਡਾ ਪਿਓ ਆ ਕੇ ਤੁਹਾਨੂੰ ਫੜ ਲਵੇ ਤਾਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਵੇਗਾ। ਇਹ ਸਭ ਸੋਚਣਾ ਵੀ ਇੱਕ ਬਹੁਤ ਹੀ ਖਤਰਨਾਕ ਜਿਹਾ ਲੱਗਦਾ ਹੈ, ਪਰ ਅਜਿਹਾ ਹੀ ਕੁਝ harayana ਦੇ ਇੱਕ ਲੜਕੇ ਨਾਲ ਹੋਇਆ ਹੈ ਜੋ beer ਲੈਣ ਲਈ ਸ਼ਰਾਬ ਦੀ ਦੁਕਾਨ ਤੇ ਖੜਾ ਸੀ। ਅਚਾਨਕ ਉਸ ਦਾ ਪਿਤਾ ਉਸ ਦੁਕਾਨ ਤੇ ਪਹੁੰਚ ਗਿਆ ਅਤੇ ਉਸਨੇ ਲੜਕੇ ਨੂੰ beer ਦੀ ਬੋਤਲ ਖਰੀਦਦਿਆਂ ਦੇਖਿਆ। ਅੱਗੇ ਕੀ ਹੋਇਆ ਇਹ ਵੀਡੀਓ 'ਚ ਦੇਖ ਕੇ ਤੁਹਾਡਾ ਹਾਸਾ ਵੀ ਨਹੀਂ ਰੁਕੇਗਾ। ਵੀਡੀਓ ਪੋਸਟ ਕਰਦੇ ਹੋਏ ਕਿਹਾ ਗਿਆ ਹੈ ਕਿ ਇਹ ਹਰਿਆਣਵੀ ਪਿਤਾ ਨੇ ਆਪਣੇ ਬੇਟੇ ਨੂੰ ਠੇਕੇ ਤੋਂ beer ਖਰੀਦਦੇ ਹੋਏ ਦੇਖਿਆ। ਇਸ ਤੋਂ ਬਾਅਦ ਉਸਨੇ ਆਪਣੀਆਂ ਚੱਪਲਾਂ ਕੱਢ ਲਈਆਂ ਅਤੇ ਆਪਣੇ ਬੇਟੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਠੇਕੇ ਤੇ ਹੀ ਲੜਕੇ ਦਾ ਪਿਤਾ ਆਪਣੇ ਬੇਟੇ ਨੂੰ ਚੱਪਲਾਂ ਨਾਲ ਕੁੱਟ ਰਿਹਾ ਹੈ। ਲੜਕਾ ਵੀ ਹੱਥ ਵਿੱਚ beer the can ਫੜ ਕੇ ਕਹਿ ਰਿਹਾ ਹੈ ਕਿ ਪਾਪਾ, ਇਹ ਮੇਰਾ ਨਹੀਂ ਹੈ, ਪਰ ਉਸਦੇ ਪਿਤਾ ਉਸਦੀ ਇੱਕ ਵੀ ਨਹੀਂ ਸੁਣਦੇ। ਉਹਨਾਂ ਦਾ ਬੇਟਾ ਕਹਿ ਰਿਹਾ ਹੈ ਕਿ ਇਹ ਮੇਰਾ ਨਹੀਂ, ਇਹ ਮੇਰੇ ਕਿਸੇ ਦੋਸਤ ਦਾ ਹੈ, ਉਸਨੇ ਮੇਰੇ ਤੋਂ ਮੰਗਵਾਇਆ ਹੈ, ਮੈਂ ਤਾਂ ਪੀਂਦਾ ਹੀ ਨਹੀਂ। ਪਰ ਉਸਦਾ ਪਿਤਾ ਉਸਦੀ ਕੋਈ ਵੀ ਗੱਲ ਨਹੀਂ ਸੁਣ ਰਿਹਾ ਹੈ। ਉਸਦਾ ਬੇਟਾ ਕਹਿ ਰਿਹਾ ਹੈ ਕਿ ਹਰ ਕੋਈ ਸਾਡੇ ਵੱਲ ਹੀ ਦੇਖ ਰਿਹਾ ਹੈ।
ਲੋਕਾਂ ਨੇ ਵੀਡੀਓ ਦੇਖ ਕੇ ਕਿਹਾ, ਇਹ ਹੈ ਅਸਲੀ ਪਿਤਾ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਧੂਮ ਮਚਾ ਰਹੀ ਹੈ। ਲੋਕ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰ ਰਹੇ ਹਨ। ਵੀਡੀਓ ਦੇਖਣ ਤੋਂ ਬਾਅਦ ਇੱਕ ਯੂਜ਼ਰ ਨੇ ਕਮੈਂਟ ਕਰਦੇ ਹੋਏ ਕਿਹਾ ਹੈ, ਉਸ ਮੁੰਡੇ ਨੂੰ ਦੇਖੋ ਜੋ ਇੰਨੇ ਲੋਕਾਂ ਸਾਹਮਣੇ ਕੁੱਟੇ ਜਾਣ ਦੇ ਬਾਵਜੂਦ ਨਾ ਤਾਂ ਆਪਣੇ ਪਿਤਾ ਤੇ ਰੌਲਾ ਪਾਉਂਦਾ ਹੈ ਅਤੇ ਨਾ ਹੀ ਮਨੁੱਖੀ ਅਧਿਕਾਰਾਂ ਦੇ ਬਕਵਾਸ ਕਰਦਾ ਹੈ। ਉਸ ਦੇ ਦਿਮਾਗ ਵਿੱਚ ਅਜੇ ਵੀ ਇੱਕ ਹੀ ਗੱਲ ਹੈ, ਉਹ ਪਿਤਾ ਹੈ, ਉਹ ਮਾਰ ਸਕਦਾ ਹੈ। ਦੂਜੇ ਨੇ ਲਿਖਿਆ, ਅੰਕਲ ਬਹੁਤ ਸਹੀ ਕਰ ਰਹੇ ਹਨ, ਉਹ ਆਪਣੇ ਬੇਟੇ ਨੂੰ ਗਲਤ ਰਸਤੇ ਤੇ ਜਾਣ ਤੋਂ ਰੋਕ ਰਹੇ ਹਨ। ਇੱਕ ਦਿਨ ਇਹ ਲੜਕਾ ਆਪ ਹੀ ਆਪਣੇ ਪਿਤਾ ਦੀ ਕੁੱਟ ਨੂੰ ਯਾਦ ਕਰੇਗਾ। Bureau report, G K R T V.